ਪੰਜਾਬ ਦੇ ਵਿੱਚ ਹੁਣ ਕੜਾਕੇ ਦੀ ਠੰਡ ਨੇ ਜ਼ੋਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ ਅਤੇ ਕਈ ਥਾਵਾਂ ਦੇ ਉੱਤੇ ਪੈ ਰਹੀ ਸੰਘਣੀ ਧੁੰਦ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਹੋ ਰਹੀ ਹੈ। ਉੱਥੇ ਲੁਧਿਆਣਾ, ਅੰਮ੍ਰਿਤਸਰ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਪੰਜਾਬ ਦੇ ਸਭ ਤੋਂ ਠੰਡੇ ਇਲਾਕੇ ਰਹੇ ਨੇ। ਉੱਥੇ ਹੀ ਬਠਿੰਡਾ ਅਤੇ ਚੰਡੀਗੜ੍ਹ ਦੇ ਵਿੱਚ ਵੀ ਕੜਾਕੇ ਦੀ ਠੰਡ ਨੇ ਆਪਣਾ ਜ਼ੋਰ ਦਿਖਾ ਦਿੱਤਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੀ ਪੇਸ਼ਨਗੋਈ ਅਨੁਸਾਰ ਅਗਲੇ 5 ਦਿਨਾਂ ਤੱਕ ਪੰਜਾਬ ਦੇ ਵਿੱਚ ਸੰਘਣੀ ਧੁੰਦ ਪਵੇਗੀ। ਉੱਥੇ ਹੀ ਸੋਮਵਾਰ ਨੂੰ ਤਾਪਮਾਨ 2 ਤੋਂ 3 ਡਿਗਰੀ ਸੈਲਸੀਅਸ ਹੋਰ ਡਿੱਗ ਸਕਦਾ ਹੈ। ਹਾਲਾਂਕਿ ਬਾਰਿਸ਼ ਦੀ ਅਜੇ ਕੋਈ ਵੀ ਸੰਭਾਵਨਾ ਜਿਹੜੀ ਨਹੀਂ ਜਤਾਈ ਜਾ ਰਹੀ, ਜਦਕਿ ਹਿਮਾਚਲ ਦੇ ਨਾਲ ਲੱਗਦੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਬੱਦਲਵਾਈ ਦੇ ਨਾਲ-ਨਾਲ ਬੂੰਦਾਬਾਂਦੀ ਜ਼ਰੂਰ ਹੋ ਸਕਦੀ ਹੈ ਅਤੇ ਇਸ ਦੇ ਨਾਲ ਮੌਸਮ ਵਿਭਾਗ ਨੇ ਧੁੰਦ ਦੇ ਦਰਮਿਆਨ ਵਾਹਨ ਚਾਲਕਾਂ ਨੂੰ ਵਿਸ਼ੇਸ਼ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ। ਅਤੇ ਇਸ ਤੋਂ ਇਲਾਵਾ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਠੰਡ ਅਤੇ ਧੁੰਦ ਨੇ ਪੱਕੇ ਡੇਰੇ ਲਾਏ ਹੋਏ ਨੇ। ਉੱਥੇ ਹੀ ਠੰਡੀਆਂ ਹਵਾਵਾਂ ਨੇ ਲੋਕਾਂ ਨੂੰ ਠਾਰ ਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਭਾਰਤੀ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਅਗਲੇ 5 ਦਿਨ ਦੌਰਾਨ ਉੱਤਰੀ ਪੰਜਾਬ ਅਤੇ ਉੱਤਰੀ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਸਵੇਰ ਸਮੇਂ ਸੰਘਣੀ ਧੁੰਦ ਛਾਈ ਰਹੇਗੀ ਅਤੇ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਠੰਡ ਹੋਰ ਵੱਧ ਸਕਦੀ ਹੈ।
देखिए, मुश्किल तो बहुत है अपने जो सड़क पे पैदल जाने वाले हैं, गाड़ियों में तो चलो ठीक है, लेकिन जो बाइक सवार हैं या पैदल है उन्हें बहुत तकलीफ होती है ठंड में।
बचाव कैसे कर रहे हो ठंड से? गर्म कपड़े पहन के?
मेरी तो सभी से ही पूरी अपनी जैकेट डाल के रखें, टोपी, मतलब जब भी बाहर निकले, अगर तो गाड़ी में जा रहे हैं तो चलो ठीक है, नहीं तो बाइक में अपना पूरा कवर करके मफलर लेके चलें। वो ठंड से जितना बचाव रखेंगे हम उतना ही।
ਬਠਿੰਡੇ 'ਚ ਧੁੰਦ ਕਿੰਨੀ ਕੁ ਹੈ?
ਧੁੰਦ ਬਹੁਤ ਆ ਪਈ ਜਾਂਦੇ ਜੀ, ਦੀਂਹਦਾ ਕੁਛ ਨਹੀਂ ਜੀ।
ਮੁਸ਼ਕਲਾਂ ਕਿੰਨੀ ਆ ਰਹੀਆਂ?
ਮੁਸ਼ਕਿਲ ਬਹੁਤ ਆਉਂਦੀ ਹੈ ਸਾਨੂੰ, ਪਰੇਸ਼ਾਨੀ ਬਹੁਤ ਆਉਂਦੀ ਹੈ। ਦੂਰ ਬਾੜ ਤੋਂ ਜਾਂਦੇ ਹਾਂ ਜੀ।
ਕਿਵੇਂ ਫਿਰ ਬਚਾਅ ਕਿਵੇਂ ਕਰਦੇ ਹੋ?
ਬਸ ਆਹ ਕੋਟ ਕਾਟ ਪਾ ਕੇ ਕਰ ਲੈਣੇ ਆ ਬਚਾਅ, ਮੋਟੀਆਂ ਜਰਾਬਾਂ ਪਾ ਲੈਂਦੇ ਹਾਂ, ਟੋਪੀ ਲੈ ਲੈਂਦੇ ਹਾਂ।
ਵੱਧਦੀ ਜਾ ਰਹੀ ਠੰਡ?
ਹਾਂ, ਠੰਡ ਬਹੁਤ
ਮੁਸ਼ਕਲਾਂ ਆਉਣ ਜਾਣ 'ਚ?
ਬਹੁਤ ਮੁਸ਼ਕਿਲ ਹੁੰਦੀ ਹੈ ਜੀ।
ਸੋ ਸੂਬੇ ਦੇ ਵਿੱਚ ਪੈ ਰਹੀ ਠੰਡ ਨੂੰ ਲੈ ਕੇ ਹੋਰ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਮਿਤ, ਲਗਾਤਾਰ ਜਿਹੜੀ ਠੰਡ ਹੈ ਆਪਣਾ ਜ਼ੋਰ ਦਿਖਾ ਰਹੀ ਹੈ ਤੇ ਸਵੇਰ ਸਮੇਂ ਜਿਹੜੀ ਕਾਫੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਤੇ ਕਿਵੇਂ ਦਾ ਮੌਸਮ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਰਹਿ ਸਕਦਾ ਹੈ?
ਪਿਛਲੇ ਅਗਰ 5 ਦਿਨਾਂ ਦੀ ਗੱਲ ਕੀਤੀ ਜਾਵੇ ਤੇ ਠੰਡ ਜਿਹੜੀ ਹੈ ਆਪਣੀ ਚਰਮ ਸੀਮਾ ਤੇ ਹੈ, ਕਿਉਂਕਿ ਲਗਾਤਾਰ ਜਿਹੜੀ ਹੈ ਠੰਡ ਜਿਹੜੀ ਹੈ ਵੱਧਦੀ ਦਿਖ ਰਹੀ ਹੈ। ਕਿਉਂਕਿ ਸਵੇਰ ਦੀ ਅਗਰ ਗੱਲ ਕੀਤੀ ਜਾਵੇ ਤੇ ਜਿਹੜਾ ਸਵੇਰ ਦਾ 4 ਵਜੇ ਤੋਂ ਲੈ ਕੇ ਔਰ 8 ਵਜੇ ਦਾ ਸਮਾਂ ਹੈ, ਉਦੋਂ ਤੱਕ ਜਿਹੜੀ ਹੈ ਕਾਫੀ ਠੰਡ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਕਿਉਂਕਿ ਬੱਚਿਆਂ ਨੇ ਜਿਹੜਾ ਹੈ ਸਕੂਲ ਜਾਣਾ ਹੁੰਦਾ ਹੈ, ਜਿਹੜੇ ਨੌਕਰੀ ਪੇਸ਼ਾ ਬੰਦੇ ਆ ਉਹਨਾਂ ਨੇ ਵੀ ਸਕੂਲ ਜਾਣਾ ਹੁੰਦਾ, ਤੇ ਠੰਡ ਜਿਹੜੀ ਹੈ ਉਹਨੇ ਜਿਹੜਾ ਆਪਣਾ ਕਹਿਰ ਜਿਹੜਾ ਹੈ ਬਰਸਾਉਂਦੀ ਹੋਈ ਬਿਲਕੁਲ ਦਿਖ ਰਹੀ ਹੈ।
ਜੀ
ਉੱਥੇ ਹੀ ਅਗਰ ਗੱਲ ਕੀਤੀ ਸ਼ਾਮ ਦੇ ਸਮੇਂ ਦੀ, ਤੇ ਸ਼ਾਮ ਨੂੰ ਜਿਹੜਾ ਹੈ 6-7 ਵਜੇ ਤੋਂ ਬਾਅਦ ਜਿਹੜੀ ਹੈ ਠੰਡ ਅਕਸਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤੇ ਉੱਥੇ ਹੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਵੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਆਉਣ ਵਾਲੇ ਜਿਹੜੇ 5 ਦਿਨ ਹੈ ਠੰਡ ਜਿਹੜੀ ਹੈ ਹੋਰ ਵੱਧਦੀ ਦਿਖ ਸਕਦੀ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ ਤੇ ਗਿਰਾਵਟ ਜਿਹੜੀ ਹੈ ਹੋਰ ਦੇਖਣ ਨੂੰ ਜਿਹੜੀ ਹੈ ਮਿਲ ਸਕਦੀ ਹੈ। ਤੇ ਸਾਫ਼ ਤੌਰ ਤੇ ANB news ਦੀ ਟੀਮ ਵੀ ਜਿਹੜੀ ਹੈ ਇਹੀ ਅਪੀਲ ਕਰਦੀ ਹੈ ਆਪਣੇ ਜਿਹੜੇ ਸਾਡੇ ਜਿਹੜੇ ਚੈਨਲ ਦੇ ਨੂੰ ਜਿਹੜੇ ਦੇਖ ਰਹੇ ਹੈ ਕਿ ਠੰਡ ਤੋਂ ਜਿਹੜਾ ਹੈ ਬਚਿਆ ਜਾਵੇ, ਅਗਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰ ਤੋਂ ਨਿਕਲਿਆ ਜਾਵੇ, ਕਿਉਂਕਿ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਕਈ ਐਕਸੀਡੈਂਟ ਦੇ ਮਾਮਲੇ ਵੀ ਸਾਹਮਣੇ ਆ ਰਹੇ ਹੈ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਧੁੰਦ ਜਿਹੜੀ ਹੈ ਵੱਧ ਰਹੀ ਹੈ ਤੇ ਇਹਨੂੰ ਲੈ ਕੇ ਐਕਸੀਡੈਂਟ ਜਿਹੜੇ ਮਾਮਲੇ ਹੈ ਉਹ ਵੀ ਦਿਨ ਪਰ ਦਿਨ ਜਿਹੜੇ ਵੱਧਦੇ ਦਿਖ ਰਹੇ ਨੇ।
ਜੀ ਅਮਿਤ, ਜੇਕਰ ਧੁੰਦ ਦੀ ਗੱਲ ਕੀਤੀ ਜਾਵੇ, ਸੰਘਣੀ ਧੁੰਦ ਪੈ ਰਹੀ ਹੈ ਤੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ, ਜਿਵੇਂ ਕਿ ਤੁਸੀਂ ਦੱਸਿਆ ਵੀ ਰੋਜ਼ ਹਾਦਸੇ ਹੋ ਰਹੇ ਨੇ, ਤੇ ਕੀ ਲੱਗਦਾ ਵੀ ਕਿੰਨੇ ਕੁ ਦਿਨ ਲੋਕਾਂ ਨੂੰ ਇਸ ਸੰਘਣੀ ਧੁੰਦ ਦਾ ਹੋਰ ਸਾਹਮਣਾ ਕਰਨਾ ਪੈ ਸਕਦਾ ਹੈ?
ਹਾਂ ਬਿਲਕੁਲ, ਜਿਸ ਤਰ੍ਹਾਂ ਅਗਰ ਮੌਸਮ ਵਿਭਾਗ ਦੀ ਤੇਂਦਰ ਗੱਲ ਕੀਤੀ ਜਾਵੇ ਤੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਿਹੜੇ ਆਉਣ ਵਾਲੇ 5 ਦਿਨ ਹੈ ਇਹਦੇ ਵਿੱਚ ਜਿਹੜੀ ਹੈ ਧੁੰਦ ਜਿਹੜੀ ਹੈ ਹੋਰ ਵੱਧਦੀ ਦਿਖੇਗੀ। ਤੇ ਕਹਿ ਸਕਦੇ ਹਾਂ ਕਿ ਦਸੰਬਰ ਦਾ ਜਿਹੜਾ ਲਾਸਟ ਦਾ ਮਹੀਨਾ ਹੈ ਤੇ ਇਸ ਤਰ੍ਹਾਂ ਹੀ ਜਿਹੜਾ ਹੈ ਚੱਲੇਗਾ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਕਾਫੀ ਠੰਡ ਹੁੰਦੀ ਹੈ, ਕਿਉਂਕਿ ਅੱਗੇ ਫਿਰ ਇੱਕ ਨਵਾਂ ਸਾਲ ਆ ਰਿਹਾ ਹੈ। ਤੇ ਜਨਵਰੀ ਦੀ ਗੱਲ ਕੀਤੀ ਜਾਵੇ ਤੇ ਕਹਿ ਸਕਦੇ ਹਾਂ ਕਿ 15 ਜਨਵਰੀ ਤੋਂ ਬਾਅਦ ਹੀ ਕਿਤੇ ਨਾ ਕਿਤੇ ਰਾਹਤ ਮਿਲਦੀ ਹੋਈ ਆਪਣਾ ਲੋਕਾਂ ਨੂੰ ਨਜ਼ਰ ਆਏਗੀ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤੇ 5 ਦਿਨ ਜਿਹੜੇ ਆਉਣ ਵਾਲੇ ਹੈ ਠੰਡ ਜਿਹੜੀ ਹੈ ਵੱਧਦੀ ਜਿਹੜੀ ਹੈ ਦਿਖ ਰਹੀ ਹੈ, ਮੌਸਮ ਦੇ ਵਿੱਚ ਵੀ ਜਿਹੜੀ ਹੈ ਜਿਹੜੀ ਆਪਣਾ ਤਾਪਮਾਨ ਹੈ ਉਹਦੇ ਵਿੱਚ ਵੀ ਜਿਹੜੀ ਹੈ ਗਿਰਾਵਟ ਜਿਹੜੀ ਹੈ ਦਰਜ ਕੀਤੀ ਜਾ ਸਕਦੀ ਹੈ।
ਅਮਿਤ, ਜੇਕਰ ਗੱਲ ਕੀਤੀ ਜਾਵੇ ਲੁਧਿਆਣਾ, ਅੰਮ੍ਰਿਤਸਰ ਤੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਪੰਜਾਬ ਦਾ ਸਭ ਤੋਂ ਠੰਡਾ ਇਲਾਕਾ ਜਿਹੜਾ ਮੌਸਮ ਵਿਭਾਗ ਨੇ ਐਲਾਨ ਦਿੱਤਾ ਹੈ, ਪਰ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੀ ਤਾਂ ਉੱਥੇ ਵੀ ਕਾਫੀ ਸਰਦੀ ਪੈ ਰਹੀ ਹੈ ਤੇ ਹਰ ਰੋਜ਼ ਸੰਘਣੀ ਧੁੰਦ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਏਰੀਏ ਦੀ ਗੱਲ ਕੀਤੀ ਜਾਵੇ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ, ਚਾਹੇ
ਚਾਹੇ ਜਲੰਧਰ ਦੀ ਗੱਲ ਕੀਤੀ ਜਾਵੇ, ਅਕਸਰ ਜਿਹੜੀ ਹੈ ਠੰਡ।
ਇਲਾਕਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ।
ਜੀ
ਮਗਰ ਅਗਰ ਗੱਲ ਕੀਤੀ ਜਾਵੇ ਇਸ ਸਮੇਂ ਦੀ, ਤੇ ਅਗਰ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ ਜਾਂ ਮੋਹਾਲੀ ਦੀ ਗੱਲ ਕਰੀਏ ਤੇ ਬਿਲਕੁਲ ਠੰਡ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਹੈ ਲੋਕ ਮਹਿਸੂਸ ਕਰ ਰਹੇ ਨੇ, ਕਿਉਂਕਿ ਅੱਗ ਜਲਾ ਕੇ ਜਿਹੜਾ ਅੱਗ ਦਾ ਵੀ ਲੋਕ ਸਹਾਰਾ ਜਿਹੜਾ ਹੈ ਕਿਤੇ ਨਾ ਕਿਤੇ ਲੈਂਦੇ ਦਿਖ ਰਹੇ ਨੇ। ਪੰਜਾਬ ਤੋਂ ਵੀ ਇਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਨੇ, ਇੱਦਾਂ ਦੀ ਵੀਡੀਓਜ਼ ਜਿਹੜੀਆਂ ਸਾਹਮਣੇ ਆ ਰਹੀ ਹੈ। ਤੇ ਬਿਲਕੁਲ ਆਉਣ ਵਾਲਾ ਜਿਹੜੇ 5 ਦਿਨ ਦਾ ਜਿਹੜਾ ਸਮਾਂ ਹੈ ਹੋਰ ਵੀ ਜ਼ਿਆਦਾ ਠੰਡ ਵਾਲਾ ਹੋਣ ਵਾਲਾ।
ਤੇ ਅਮਿਤ, ਜੇਕਰ ਗੱਲ ਕੀਤੀ ਜਾਵੇ ਸਰਦੀ, ਜਿਵੇਂ ਕਿ ਤੁਸੀਂ ਦੱਸਿਆ ਹੀ 5 ਦਿਨ ਦਾ ਸਮਾਂ ਜਿਹੜਾ ਬਹੁਤ ਗੰਭੀਰ ਆ, ਕਾਫੀ ਸਰਦੀ ਪੈ ਸਕਦੀ ਹੈ, ਤੇ ਲੋਕ ਆਪਣਾ ਬਚਾਅ ਆ ਜਿਹੜਾ ਕਿਵੇਂ ਕਰ ਸਕਦੇ ਨੇ ਇਸ ਸਰਦੀ ਤੋਂ?
ਬਿਲਕੁਲ, ਲੋਕ ਵੀ ਜਿਹੜਾ ਹੈ ਅਪੀਲ ਕਰ ਰਹੇ ਨੇ। ਅਗਰ ਕੁਝ ਜਿਹੜੇ ਹੈ ਸਥਾਨੀ ਲੋਕਾਂ ਦੇ ਨਾਲ ਗੱਲ ਹੋਈ ਸੀ, ਉਹਨਾਂ ਨੇ ਵੀ ਕਿਹਾ ਕਿ ਮਫਲਰ ਜਿਹੜੇ ਨੇ ਉਹ ਪਾ ਕੇ ਰੱਖਣ, ਜੈਕਟ ਜਿਹੜੀਆਂ ਪਾ ਕੇ ਰੱਖਣ। ਤੇ ਸਾਡੀ ਪੂਰੀ ਟੀਮ ਜਿਹੜੀ ਹੈ, ANB news ਦੀ ਟੀਮ ਵੀ ਜਿਹੜੀ ਹੈ ਇਹੀ ਅਪੀਲ ਕਰਦੀ ਹੈ ਕਿ ਜੈਕਟ ਜਿਹੜੀਆਂ ਪਾਉਣ ਔਰ ਅਗਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣ, ਕਿਉਂਕਿ ਠੰਡ ਦਾ ਮੌਸਮ ਜਿਹੜਾ ਹੈ, ਅਗਰ ਠੰਡ ਦੀ ਚਪੇਟ ਦੇ ਵਿੱਚ ਕੋਈ ਵਿਅਕਤੀ ਆ ਜਾਂਦਾ ਹੈ ਤੇ ਕਾਫੀ ਲੰਬੇ ਅਰਸੇ ਤੱਕ ਜਿਹੜਾ ਉਹਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਬੁਖਾਰ ਹੋ ਜਾਂਦਾ ਹੈ, ਸਿਰ ਦਰਦ ਹੁੰਦਾ। ਇਸ ਕਰਕੇ ਜਿਹੜਾ ਹੈ ਆਪਣਾ ਪੂਰੇ ਜਿਹੜੇ ਨੇ ਕੱਪੜੇ ਪਾ ਕੇ ਨਿਕਲਣ। ਖਾਸ ਕਰ ਜਿਹੜੇ ਬਾਈਕ ਸਵਾਰ ਹੈ ਉਹਨਾਂ ਨੂੰ ਜਿਹੜਾ ਹੈ ਕਾਫੀ ਜਿਹੜਾ ਹੈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਅਗਰ ਕੋਈ ਗੱਡੀ ਤੇ ਜਾ ਰਿਹਾ ਹੈ ਤੇ ਉਹ ਤਾਂ ਆਪਣੇ ਚਾਰੋਂ ਦਰਵਾਜ਼ੇ ਬੰਦ ਕਰ ਲੈਂਦਾ ਹੈ ਤੇ ਠੰਡ ਕਿਤੇ ਨਾ ਕਿਤੇ ਅੰਦਰ ਨਹੀਂ ਆਉਂਦੀ। ਜੋ ਲੋਕ ਦੋ ਪਹੀਆ ਵਾਹਨ ਤੇ ਜਾਂਦੇ ਆ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਬਿਲਕੁਲ ਆਪਣੇ ਜੈਕਟ ਜਿਹੜੀਆਂ ਨੇ ਪਾ ਕੇ ਰੱਖਣ, ਮਫਲਰ ਲੈਣ, ਹੱਥ ਦੇ ਵੀ ਜਿਹੜੇ ਨੇ ਗਲਵਜ਼ ਜਿਹੜੇ ਨੇ ਪਾਣ।
ਹਾਂ ਅਮਿਤ, ਜੇਕਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਤੁਸੀਂ ਵੀ ਚੰਡੀਗੜ੍ਹ ਦੇ ਰਹਿਣ ਵਾਲੇ ਹੋ, ਤੇ ਚੰਡੀਗੜ੍ਹ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਸਨ ਕਿ ਸਵੇਰ ਸਮੇਂ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ, ਤੇ ਕਿੰਨਾ ਕੁ ਟਾਈਮ ਇਹ ਧੁੰਦ ਹੈ ਜਿਹੜੀ ਪੈ ਰਹੀ ਹੈ, ਤੇ ਜਿਸ ਤੋਂ ਬਾਅਦ ਫਿਰ ਥੋੜੀ ਬਹੁਤੀ ਧੁੱਪ ਵੀ ਹੈ ਜਿਹੜੀ ਨਿਕਲਦੀ ਹੋਊਗੀ ਤੇ ਲੋਕਾਂ ਦੇ ਚਿਹਰਿਆਂ ਤੇ ਥੋੜੀ ਬਹੁਤੀ ਮੁਸਕਰਾਹਟ ਤਾਂ ਜ਼ਰੂਰ ਆਉਂਦੀ ਹੋਣੀ ਧੁੱਪ ਦੇਖ ਕੇ।
ਬਿਲਕੁਲ, ਅਗਰ ਗੱਲ ਕੀਤੀ ਜਾਵੇ ਸਵੇਰੇ 5 ਵਜੇ ਤੋਂ ਲੈ ਕੇ ਜਿਹੜਾ 8 ਵਜੇ ਦਾ ਸਮਾਂ ਹੈ, ਲਗਾਤਾਰ ਜਦ ਅਸੀਂ ਬਾਹਰ ਨਿਕਲਦੇ ਹਾਂ ਤੇ ਬਿਲਕੁਲ ਉਸ ਸਮੇਂ ਜਿਹੜੀ ਹੈ ਧੁੰਦ ਜਿਹੜੀ ਹੈ ਕਾਫੀ ਦਿਖਦੀ ਹੈ। 8 ਵਜੇ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ 8 ਵਜੇ ਤੋਂ ਬਾਅਦ ਜਿਹੜੀ ਹੈ ਹਲਕੀ ਹਲਕੀ ਸੂਰਜ ਦੀ ਜਿਹੜੀ ਕਿਰਨਾਂ ਹੈ ਉਹ ਆਉਂਦੀਆਂ ਨੇ ਤੇ ਲੋਕਾਂ ਦੇ ਚਿਹਰੇ ਤੇ ਮੁਸਕਰਾਹਟ ਆਉਂਦੀ ਹੈ ਤੇ ਲੋਕ ਰੋਜ਼ਮਰਰਾ ਦੀ ਤਰ੍ਹਾਂ ਆਪਣਾ 10-11 ਵਜੇ ਜਦ ਮਹਿਲਾਵਾਂ ਆਪਣਾ ਘਰ ਦਾ ਕੰਮ ਖਤਮ ਕਰ ਲੈਂਦੀਆਂ ਨੇ ਤੇ ਬਾਹਰ ਜਿਹੜੀ ਹੈ ਧੁੱਪ ਸੇਕਦੀਆਂ ਨੇ। ਇਸ ਤਰ੍ਹਾਂ ਦੇ ਦ੍ਰਿਸ਼ ਜਿਹੜੇ ਨੇ ਕਈ ਜਗ੍ਹਾ ਜਿਹੜੇ ਆਫਿਸ ਹੈ ਉਹਨਾਂ ਦੇ ਬਾਹਰ ਵੀ ਦੇਖਣ ਨੂੰ ਮਿਲਦੇ ਨੇ। ਜਿਹੜੇ ਪੁਰਸ਼ ਹੈ ਜਿਹੜੇ ਕੰਮ ਤੇ ਜਾਂਦੇ ਨੇ ਉਹ ਵੀ ਜਿਹੜਾ ਹੈ ਧੁੱਪ ਕਿਤੇ ਨਾ ਕਿਤੇ ਸੇਕਦੇ ਦਿਖ ਰਹੇ ਨੇ। ਹਾਲਾਂਕਿ ਮੌਸਮ ਵਿਭਾਗ ਨੇ ਆਉਣ ਵਾਲੇ 5 ਦਿਨ ਜਿਹੜਾ ਹੈ ਅਲਰਟ ਜਿਹੜਾ ਹੈ ਜਾਰੀ ਕੀਤਾ ਕਿ ਠੰਡ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਹੋ ਸਕਦੀ ਹੈ।
ਸੋ ਮੌਸਮ ਵਿਭਾਗ ਵੱਲੋਂ ਆਉਣ ਵਾਲੇ 5 ਦਿਨਾਂ ਦੇ ਲਈ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਠੰਡ ਹੈ ਜਿਹੜੀ ਹੋਰ ਵੱਧ ਸਕਦੀ ਹੈ, ਜਿਸ ਦੇ ਲਈ ਮੌਸਮ ਵਿਭਾਗ ਨੇ ਆਵਾਜਾਈ ਦੇ ਦੌਰਾਨ ਲੋਕਾਂ ਨੂੰ ਸਾਵਧਾਨੀ ਦੇ ਨਾਲ ਆਪਣੇ ਵਾਹਨ ਚਲਾਉਣ ਦੀ ਅਪੀਲ ਕੀਤੀ ਹੈ। ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।